ਮੇਲਾ ਮੈਹਿਤੋਂ ਜਠੇਰਿਆਂ ਦਾ ਪਿੰਡ ਰੁੜਕਾ ਕਲਾਂ ਜਲੰਧਰ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ ਪੱਤਰਕਾਰ ਹਰਪਾਲ ਸਿੰਘ ਜੱਜ।
ਦੇਖੋ ਜੀ, ਇਹ ਜਠੇਰੇ ਜਿਹੜੇ ਆ ਬਹੁਤ ਚਿਰਾਂ ਤੋਂ ਇੱਥੇ ਜੱਦੀ ਜਠੇਰੇ ਇਹ ਆ ਮਹਿਤੋਂ ਪਰਿਵਾਰ ਦੇ। ਜਿੰਨੇ ਵੀ ਲਾਗਲੇ ਪਿੰਡ ਵਾਲੇ ਮਹਿਤੋਂ ਪਰਿਵਾਰ ਵਾਲੇ ਇੱਥੇ ਹਰ ਸਾਲ ਆਉਂਦੇ ਆ ਤੇ ਬੜੀ ਸ਼ਰਧਾ ਨਾਲ ਇਹ ਮੇਲਾ ਜਿਹੜਾ ਮਨਾਇਆ ਜਾਂਦਾ ਹਾੜ੍ਹ ਦੇ 10ਵੇਂ।
ਠੀਕ ਹੈ।
ਤੇ ਬਾਕੀ ਇਦਾਂ ਆ ਵੀ ਅਸੀਂ ਗਾਂਹ ਵੀ ਆਸ ਕਰਦੇ ਵੀ ਅਸੀਂ ਇਦਾਂ ਮਨਾਉਂਦੇ ਰਹਾਂਗੇ, ਸਾਡੇ ਗਾਹਾਂ ਪਰਿਵਾਰ ਇਦਾਂ ਹੀ ਮਨਾਉਂਦੇ ਰਹਿਣਗੇ।
ਸ਼ਾਨਦਾਰ ਜਠੇਰੇ ਹੁੰਦੇ ਨੇ, ਲਗਾਤਾਰ ਕਿੰਨੇ ਸਾਲ ਹੋ ਗਏ?
ਸਾਡੀ ਸੁਰਤ ਤੋਂ ਪਹਿਲਾਂ ਦੇ ਮਨਾਉਂਦੇ ਆ ਰਹੇ ਆ ਸਾਰੇ ਸਾਡੇ ਬਜ਼ੁਰਗ।
ਠੀਕ ਹੈ, ਸੁਰਤ ਤੋਂ ਪਹਿਲਾਂ। ਹਰ ਸਾਲ ਦੀ ਤਰ੍ਹਾਂ ਉਤਸ਼ਾਹ ਦੀ ਗੱਲ ਕਰਦੇ ਆ ਸੰਗਤਾਂ।
ਉਤਸ਼ਾਹ ਸੰਗਤ 'ਚ ਬਹੁਤ ਵਧੀ ਜਾਂਦਾ ਆ। ਪਹਿਲਾਂ ਗਿਣਤੀ ਦੇ ਇੱਥੇ ਆਉਂਦੇ ਹੁੰਦੇ ਸੀ ਪੰਜ ਸੱਤ ਬੰਦੇ ਜਾਂ 10, ਹੁਣ ਦੇਖੋ ਜੀ ਸੈਂਕੜਿਆਂ ਦੇ ਹਿਸਾਬ ਨਾਲ ਹੁਣ ਤਾਂ ਇੱਥੇ ਸੰਗਤ ਆਉਂਦੀ ਆ ਬਹੁਤ। ਬਹੁਤ ਬਹੁਤ ਲੋਕਾਂ ਨੂੰ ਪਹਿਲਾਂ ਪਤਾ ਨਾ ਸੀ ਵੀ ਜਠੇਰੇ ਕਿੱਥੇ ਆ, ਹੁਣ ਲੋਕਾਂ ਨੂੰ ਪਤਾ ਲੱਗਾ ਵੀ ਰੁੜਕੇ ਸਾਡੇ ਜਠੇਰੇ ਆ। ਹੁਣ ਜਗਰਾਵਾਂ ਤੋਂ, ਮੁੱਲਾਂਪੁਰ ਤੋਂ, ਲੁਧਿਆਣੇ ਤੋਂ, ਸਾਰੇ ਪਿੰਡਾਂ ਤੋਂ ਆਉਣ ਲੱਗ ਪਏ। ਅਸੀਂ ਇਹ ਕਹਿੰਦੇ ਆ ਵੀ ਮੇਲੇ ਮਨਾਉਂਦੇ ਰਹੀਏ, ਬੱਚਿਆਂ ਨੂੰ ਆਪਣਿਆਂ ਨੂੰ ਬੁਰੀ ਸੰਗਤ ਤੋਂ ਬਚਾ ਕੇ ਰੱਖੀਏ, ਨਸ਼ਿਆਂ ਤੋਂ ਬਚਾ ਕੇ ਰੱਖੀਏ, ਮੇਲਿਆਂ ਤੇ ਕੋਈ ਸਿੱਖਿਆ ਲਈਏ, ਮੇਲਿਆਂ ਤੇ ਆਈਏ, ਨਿਆਣਿਆਂ ਨੂੰ ਸਿੱਖਿਆ ਦੇਈਏ ਵੀ ਚੰਗੇ ਰਸਤੇ ਪਾਓ। ਮੁੱਲਾਂਪੁਰ, ਜਗਰਾਵਾਂ, ਲੁਧਿਆਣਾ ਤੇ ਬਾਕੀ ਤਾਜਪੁਰ,
ਔਜਲਾ ਸਭ ਤੋਂ ਜ਼ਿਆਦਾ, ਰੁੜਕਾ ਵੱਡਾ।
ਰੁੜਕਾ, ਔਜਲਾ।
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਮੈਂ ਗੀਤ ਪੇਸ਼ ਕਰਨ ਜਾ ਰਿਹਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ। ਪਰ ਇਹ ਜੋ ਇਨਸਾਨ ਹੈ, ਗਲਤੀਆਂ ਦਾ ਪੁਤਲਾ ਹੈ। ਆਪਣਾ ਸੰਦੇਸ਼ ਦੇ ਕੇ ਚਲੇ ਜਾਂਦੇ ਹਨ ਤਾਂ ਮਗਰੋਂ ਫਿਰ ਆਵਾਜ਼ਾਂ ਮਾਰਦੇ ਹਨ ਕਿਸ ਤਰ੍ਹਾਂ? ਓ ਚੜ੍ਹਿਆ ਚੰਨ ਸੀ ਚੌਦ੍ਹਵੀਂ ਰਾਤ ਵਾਲਾ, ਤੇ ਦੂਰੀ ਜੱਗ ਚੋਂ ਆਣ ਹਨੇਰ ਕੀਤਾ। ਬੰਦੀਏ ਕਤਾਰ ਕੇ ਜਗ ਸੋਹਣਾ ਕਾਰਜ ਹੈ ਕਰ ਸ਼ਾਹ ਸ਼ੇਰ ਕੀਤਾ, ਇਨਕਲਾਬ ਕੀਤਾ। ਨਹੀਂ ਦਰਜੀਆ ਦੇ ਸਕਦੇ, ਜੇ ਨੇ ਪਾਈਏ ਤੋਂ ਸਾਨੂੰ ਸੇਰ ਕੀਤਾ, ਉਹ ਜੇ ਨੇ ਪਾਈਏ ਤੋਂ ਸਾਨੂੰ ਸੇਰ ਕੀਤਾ।
ਰਾਮ ਜੱਟ ਦੀ ਤੇਰਾ ਅੱਜ ਤੇਰੇ ਬਿਨ ਲੱਗਦਾ। ਗਈ ਏ ਦਾਤਿਆ ਕਰਕੇ ਤੇਰੀਆਂ ਰਾਵਾਂ ਟੱਪ ਕੇ ਥੱਕ ਗਈ ਏ ਦਾਤਿਆ ਸੰਗਤ। ਸ਼ਰੀ ਸਰਦਿਆ ਜਾਂਦੇ ਵਨ ਕਮਲਾਏ ਤੇਰੇ ਸ਼ਰੀ ਸਰਦਿਆ ਜਾਂਦੇ ਵਨ ਕਮਲਾਏ ਤੇਰੇ। ਰਾਮ ਜੱਟ ਦੀ ਤੇਰਾ ਬਾਬਾ ਰਵਿਦਾਸ ਗੁਰੂ ਕੀ ਸੰਗਤ ਰਾਮ ਜੱਟ ਦੀ ਤੇਰਾ।